ਵਾਰਡ ਨੰਬਰ ਤੇਈ ਦੇ ਵਿੱਚ ਅਸੀਂ ਮੌਜੂਦ ਹਾਂ ਇਸ ਸਮੇਂ। ਵਾਰਡ ਨੰਬਰ ਤੇਈ ਦੇ ਵਿੱਚ ਇੱਕ ਐਸੇ ਨੌਜਵਾਨ ਨਾਲ ਤੁਹਾਨੂੰ ਮਿਲਾਣਾ ਹੈ, ਜਿਹੜਾ ਨੌਜਵਾਨ ਆਪਣੇ ਵਾਰਡ ਦੇ ਪ੍ਰਤੀ, ਆਪਣੇ ਵਾਰਡ ਦੇ ਲੋਕਾਂ ਦੇ ਪ੍ਰਤੀ, ਉਹਨਾਂ ਦੇ ਕੰਮ ਪ੍ਰਤੀ ਇੰਨਾ ਕੁ ਤੇਜ਼ੀ ਦੇ ਨਾਲ, ਇੰਨਾ ਕੁ ਸੂਝਵਾਨੀ ਦੇ ਨਾਲ ਆਪਣੇ ਵਾਰਡ ਦੇ ਹਰ ਇੱਕ ਮੁੱਦੇ ਚੱਕਦਾ ਹੈ, ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਅੱਜ ਉਸ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਣਾ ਹੈ ਜਿਨ੍ਹਾਂ ਦਾ ਨਾਮ ਹੈਗਾ ਹਰਵਿੰਦਰ ਸਿੰਘ ਨਾਭਾ, ਜਿਨ੍ਹਾਂ ਨੂੰ ਆਪਾਂ ਹਰੀ ਜੀ ਵੀ ਕਹਿ ਦਿੰਦੇ ਆ। ਤਾਂ ਉਹ ਵਾਰਡ ਪ੍ਰਤੀ ਜਿਹੜੀ ਉਹਨਾਂ ਦੀ ਵਫਾਦਾਰੀ ਹੈ, ਲਗਨ ਹੈ, ਉਹ ਉਹਨਾਂ ਨਾਲ ਗੱਲਬਾਤ ਕਰਦੇ ਆ। ਹਰੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਹਰੀ ਜੀ, ਜਿਵੇਂ ਮੈਂ ਗੱਲ ਕਰਕੇ ਹਟਿਆ ਵੀ ਤੁਸੀਂ ਵਾਰਡ ਦੇ ਪ੍ਰਤੀ ਵਾਰਡ ਦੇ ਬਹੁਤ ਕੰਮ ਚੱਕ ਰਹੇ ਹੋ, ਕੀ ਗੱਲ ਤੁਸੀਂ ਇਲੈਕਸ਼ਨ ਲੜਨੀ ਹੈ ਵਾਰਡ ਦੀ?
ਦੇਖੋ, ਜੇ ਸੰਗਤ ਚਾਹੂਗੀ ਜੀ, ਆਪਾਂ ਇਲੈਕਸ਼ਨ ਲੜਨ ਨੂੰ ਤਿਆਰ ਹਾਂ ਜੀ।
ਜੀ।
ਸੰਗਤ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਹੈ ਜੀ। ਸੰਗਤ ਹੀ ਸਭ ਤੋਂ ਪਹਿਲ ਹੈ, ਕਿਉਂਕਿ ਹੁਣ ਤੱਕ ਜਿਹੜਾ ਹੁਣ ਤੱਕ ਵਾਰਡ ਨੰਬਰ ਤੇਈ ਦੇ ਵਿੱਚ, ਪਹਿਲਾਂ ਤਾਂ ਇਹ ਦੱਸ ਦਿੰਦਾ, ਵਾਰਡ ਨੰਬਰ ਤੇਈ ਆਪਣਾ ਜੀ ਮੋਤੀ ਬਾਗ ਆ ਗਿਆ ਜੀ, ਇਹ ਰਮਜ਼ਾਨ ਦੀ ਬਗੀਚੀ ਆ ਗਈ, ਅੱਧਾ ਹਾਥੀਖਾਨਾ ਆ ਗਿਆ, ਅੱਧਾ ਪਰਲੇ ਪਾਸੇ ਆਹ ਸਾਰਾ ਪੱਥਰਾਂ ਵਾਲੀ ਸੜਕ, ਇਹ ਸਾਰਾ ਏਰੀਆ ਆ ਗਿਆ ਜੀ ਇਹ।
ਹੂੰ ਜੀ ਜੀ। ਜੀ।
ਤਾਂ ਇਹ ਵਾਰਡ ਨੰਬਰ ਤੇਈ ਇੱਕ ਅਹਿਮ ਵਾਰਡ ਹੈ, ਕਿਉਂਕਿ ਇਹ ਨਾਭੇ ਦੇ ਇੱਕ ਸਾਈਡ ਤੇ ਪੈਂਦਾ। ਤਿਹੱਤਰ ਪਰਸੈਂਟ ਪਾਣੀ, ਸੀਵਰੇਜ ਦਾ ਪਾਣੀ ਇੱਥੋਂ ਸਾਡੇ ਇਸ ਵਾਰਡ ਦੇ ਵਿੱਚੋਂ ਲੰਘਦਾ ਹੈ।
ਮੇਰਾ ਕਹਿਣ ਦਾ ਮਤਲਬ ਇਹ ਸੀ ਹਰੀ ਜੀ, ਤੁਸੀਂ ਵਾਰਡ ਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਕਿਉਂ ਤੁਸੀਂ ਵਾਰਡ ਦੇ ਮੁੱਦੇ ਚੱਕਦੇ ਹੋ, ਤੁਸੀਂ ਮੁੱਦੇ ਚੱਕ ਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਅਸੀਂ ਦੇਖਦੇ ਹਾਂ, ਤੁਹਾਡੀਆਂ ਵੀਡੀਓ ਦੇਖਦੇ ਹਾਂ, ਕੋਈ ਢੱਕਣ ਟੁੱਟਿਆ ਹੁੰਦਾ ਸੀਵਰੇਜ ਦਾ ਜਾਂ ਕੋਈ ਵੀ ਹੁੰਦਾ, ਤਾਂ ਵਾ- ਵਾਰਡ ਵੱਲੋਂ ਤੁਹਾਨੂੰ ਕਿੰਨਾ ਕੁ ਹੰਗਾਰਾ ਮਿਲ ਰਿਹਾ?
ਵਾਰਡ ਦਾ ਪੂਰਾ ਹੰਗਾਰਾ ਜੀ ਆ। ਹੁਣ ਵੀ ਮੇਰੇ ਕੋਲ ਬੈ ਬੈਠ ਕੇ ਗਏ ਨੇ ਮੁਹੱਲੇ ਨਿਵਾਸੀ ਸਾਰੇ, ਬੈ- ਉਹਨਾਂ ਨੇ ਹੰਗੂ ਹੰਗੂਰਾ ਭਰਿਆ, ਉਹਨਾਂ ਨੇ ਹਾਂ ਕੀਤੀ ਹੈ ਵੀ ਆਪਾਂ ਤਾਂ ਹੀ ਹੁਣ ਸੇਵਾ ਵਾਸਤੇ ਆਏ ਆ।
ਜੀ
ਹੁਣ ਤੱਕ ਇਹ ਸੀਗਾ ਵੀ ਜਿਹੜੇ ਇੱਕ ਸਲੋਗਨ ਸੀ, ਰਾਜ ਨਹੀਂ ਸੇਵਾ। ਆਪਾਂ ਸੇਵਾ ਪਹਿਲਾਂ ਹੀ ਕਰ ਰਹੇ ਹਾਂ ਜੀ। ਆਪਾਂ ਰਾਜ ਇੱਕ ਅਲੱਗ ਚੀਜ਼ ਹੈ, ਲੇਕਿਨ ਸੇਵਾ ਜਿਹੜੀ ਹੈ, ਸੇਵਾ ਨੂੰ ਅਹਿਮੀਅਤ ਰੱਖਦੇ ਹੋਏ ਇਹ ਜਿਹੜੇ ਨੀਤੀ ਘੜ ਨੇ, ਨੀਤੀ ਘੜ ਦੀ ਜਿਹੜੀ ਗਰਾਊਂਡ ਜ਼ੀਰੋ ਦੀ ਹਕੀਕਤ ਆ, ਉਹ ਗਰਾਊਂਡ ਜ਼ੀਰੋ ਤੇ ਕਿਉਂ ਨਹੀਂ ਆ ਰਹੀ? ਇਸ ਕਰਕੇ ਇਸ ਮੈਂ ਐਮਸੀ ਦੀ ਇਲੈਕਸ਼ਨ ਦੇ ਵਿੱਚ ਮੈਂ ਭਾਗ ਲੈਣਾ ਚਾਹ ਰਿਹਾ ਵੀ ਇਹਦੇ ਵਿੱਚ ਵੀ ਹੈ ਕੀ, ਓਹਲਾ ਕੀ ਆ, ਪੜਦਾ ਕੀ ਆ, ਜਿਹੜਾ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ।
ਤਾਂ ਹੀ ਵਾਰਡ ਦੇ ਲੋਕ ਤੁਹਾਨੂੰ ਪਸੰਦ ਕਰ ਰਹੇ ਨੇ ਨਾ ਹਰੀ ਜੀ, ਕਿਉਂ? ਉਹ ਇਸੀ ਕਰਕੇ ਕਰ ਰਹੇ ਨੇ ਵੀ ਤੁਸੀਂ ਮੁੱਦੇ ਚੱਕਦੇ ਹੋ। ਬਾਬਾ ਜੀ ਦੀ ਕਿਰਪਾ ਦੇ ਨਾਲ ਤੁਸੀਂ ਵਾਰਡ ਦੇ ਵਿੱਚ ਕੌਂਸਲਰ ਦੀ ਚੋਣ ਲੜਦੇ ਹੋ, ਫਿਰ ਜਿੱਤਦੇ ਵੀ ਹੋ, ਤਾਂ ਪਹਿਲ ਦੇ ਆਧਾਰ ਤੇ ਤੁਹਾਡੇ ਕੀ ਕੀ ਕੰਮ ਜਿਹੜੇ ਤੁਹਾਨੂੰ ਵਾਰਡ 'ਚ ਦਿਖਾਈ ਦੇ ਰਹੇ ਵੀ ਉਹ ਕੰਮ ਜਿਹੜੇ ਅਧੂਰੇ ਪਏ ਨੇ, ਤਾਂ ਤੁਸੀਂ ਪਹਿਲ ਦੇ ਆਧਾਰ ਤੇ ਐਮਸੀ ਬਣਦੇ ਸਰ ਕੀ ਕੀ ਕੰਮ ਕਰੋਗੇ?
ਪਹਿਲ ਦੇ ਆਧਾਰ ਤੇ ਹੀ ਆ ਜਿੰਨੇ ਵੀ ਆ ਗਟਰਾਂ ਦੇ ਢੱਕਣ ਨੇ, ਇਹ ਐਮਸੀ ਸਾਹਿਬਾਨ ਜਿਹੜੇ ਮੌਜੂਦਾ ਐਮਸੀ ਨੇ ਜਾਂ ਪੁਰਾਣੇ ਐਮਸੀ ਜਿਹੜੇ ਵੀ ਰਹੇ ਨੇ, ਇਹ ਅੱਜ ਇਹ ਇਹ ਜੀ ਅੱਖਾਂ 'ਚ ਲੂਣ ਪਾ ਕੇ ਜਾਂਦੇ ਨੇ।
ਜੀ। ਜੀ,
ਗਟਰ ਦਾ ਢੱਕਣ ਟੁੱਟ ਗਿਆ, ਵੀਡੀਓ ਬਣਾ ਕੇ ਗਟਰ ਦਾ ਢੱਕਣ ਲਵਾਉਣੇ ਆ, ਲੱਗ ਗਿਆ, ਤੀਜੇ ਦਿਨ ਟੁੱਟ ਜਾਂਦਾ।
ਮਾੜਾ ਮਟੀਰੀਅਲ। ਅਸੀਂ ਇਹ ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜੇ ਕੋਈ ਅਸੀਂ ਗਟਰ ਦਾ ਢੱਕਣ ਹਰਵਿੰਦਰ ਲਵਾਊਗਾ ਤਾਂ ਉਹ ਜਿਹੜੀ ਕੰਪਨੀ ਲਾਊਗੀ ਉਹਨੂੰ ਕਹੂੰਗਾ ਵੀ ਇੱਥੇ ਲਿਖਤ ਗਰੰਟੀ ਲਿਖ ਕੇ ਦੇ ਤੇ ਵੀ ਇਹਦੀ ਕਿੰਨੀ ਵੈਲਿਡਿਟੀ ਆ, ਇਹ ਕਿੰਨਾ ਚਿਰ ਚੱਲੂਗਾ, ਜੇ ਟੁੱਟੂਗਾ ਤਾਂ ਤੇ ਤੂੰ ਇਹਦੇ ਦੁਬਾਰਾ ਲਾਉਣ ਦਾ ਤੂੰ ਪਾਬੰਦ ਹੋਏਗਾ, ਨਾ ਕਿ ਸੰਗਤ ਦੇ ਪੈਸਾ ਦੁਬਾਰਾ ਦੁਬਾਰਾ ਰਿਪੀਟ ਕਰਨੇ ਨੇ।
ਹੋਰ ਕੀ ਕੀ ਕੰਮ ਨੇ ਜਿਹੜੇ ਹੋਣ ਵਾਲੇ ਨੇ?
ਸਾਰੇ ਮੋਤੀ ਬਾਗ ਲਾਹੌਰਾਂ ਗੇਟ ਦੇ ਵਿੱਚ ਸੀਵਰੇਜ ਦਾ ਮਲ ਮੂਤਰ ਦਾ ਪਾਣੀ, ਬਰਸਾਤ ਇੱਕ ਹੋ ਜੇ ਸਾਰਾ ਇੱਥੇ ਅੱਧਾ ਅੱਧਾ ਘੰਟਾ ਗਲੀਆਂ ਦੇ ਵਿੱਚੋਂ ਪਾਣੀ ਨਿਕਲਦਾ, ਉਹਦੀ ਕੋਈ ਬਿਉਂਤ ਨਹੀਂ, ਜਦੋਂ ਕਿ ਟਰੀਟਮੈਂਟ ਪਲਾਂਟ ਹੈਗਾ, ਲੇਕਿਨ ਸਾਰੇ ਸ਼ਹਿਰ ਦਾ ਪਾਣੀ ਇੱਥੋਂ ਦੀ ਲੰਘਦਾ ਹੋਇਆ ਅੱਗੇ ਪਿੰਡ ਪੈਂਦਾ ਜੀ ਕਰਤਾਰ ਕਲੋਨੀ, ਉੱਥੇ ਸਿੱਟਿਆ ਹੋਇਆ, ਲੇਕਿਨ ਜਦੋਂ ਪਿੱਛੋਂ ਪਾਣੀ ਪ੍ਰੈਸ਼ਰ ਨਾਲ ਆਉਂਦਾ ਤਾਂ ਇਹ ਸਾਰਾ ਮੋਤੀ ਬਾਗ ਦਾ ਪਾਣੀ ਜਿਹੜਾ ਸੀਵਰੇਜ ਮਲ ਮੂਤਰ ਦਾ ਪਾਣੀ ਜਿਹੜਾ ਉਹ ਗਲੀਆਂ ਦੇ ਵਿੱਚ ਆ ਜਾਂਦਾ ਜੀ।
ਜੀ।
ਪੌਣਾ ਪੌਣਾ ਘੰਟਾ, ਦੋ ਦੋ ਘੰਟੇ ਪਾਣੀ ਨਹੀਂ ਉਤਰਦਾ। ਸਭ ਤੋਂ ਪਹਿਲਾਂ ਤਾਂ ਬਰਸਾਤੀ ਪਾਣੀ ਦਾ ਇਲਾਜ ਕਰਨ ਬਾਰੇ ਮੈਂ ਸੰਗਤ ਨਾਲ ਮੈਂ ਵਚਨ ਬੰਨ੍ਹਦਾ ਵੀ ਹਾਂ ਜੀ, ਪਹਿਲਾਂ ਇਹ ਕੰਮ ਪਹਿਲ ਦੇ ਆਧਾਰ ਤੇ ਹੋਏਗਾ।
ਉਹੀ
ਫਿਰ ਸਾਡੇ ਕੋਲ ਥਾਂ ਪਈ ਆ, ਸਾਡੇ ਕੋਲ ਜਗ੍ਹਾ ਪਈ ਆ, ਉੱਥੇ ਇੱਕ ਜਿਹੜੇ ਹੁਣ ਤੱਕ ਨੇਤਾ ਜੀ ਰਹੇ ਨੇ ਉੱਥੇ ਜੀ ਹਸਪਤਾਲ ਬਣਾਵਾਂਗੇ, ਉੱਥੇ ਪਾਰਕ ਬਣਾਵਾਂਗੇ, ਬਾਈ ਲੱਖ ਰੁਪਈਆ ਚਾਰ ਦੀਵਾਰੀ ਤੇ ਲਾਵਾਂਗੇ। ਇਹ ਤਾਂ ਸਿੱਧਮ ਸਿੱਧੀ ਕਰਪਸ਼ਨ ਦੀ ਬੂ ਆ। ਆ ਮੌਜੂਦਾ ਐਮ ਸੀ ਉੱਥੇ ਮੈਨੂੰ ਨਹੀਂ ਸਮਝ ਲੱਗਿਆ ਕੀ ਉੱਥੇ ਪਾਰਕ ਬਣਾਉਣਾ ਜ਼ਰੂਰੀ ਹੈ ਜਾਂ ਡਿਸਪੈਂਸਰੀ ਬਣਾਉਣਾ ਜ਼ਰੂਰੀ ਹੈ। ਸਾਡੇ ਇੱਥੇ ਮੋਤੀ ਬਾਗ ਦੇ ਵਿੱਚ ਕੋਈ ਵੀ ਡਿਸਪੈਂਸਰੀ ਨਹੀਂ ਹੈਗੀ। ਫਾਇਰ ਬ੍ਰਿਗੇਡ ਦਾ ਆਫਿਸ ਸਟੇਸ਼ਨ ਦੇ ਕੋਲ ਹੈ, ਸ਼ਹਿਰ ਦੇ ਦੂਜੇ ਪਾਸੇ ਹੈ। ਜੇ ਇੱਕ ਅੱਧੀ ਗੱਡੀ ਇੱਧਰ ਖੜੀ ਹੋ ਜੇ ਤਾਂ ਕਿੰਨਾ ਉਹਦਾ ਫਾਇਦਾ ਹੋਊਗਾ। ਫਿਰ ਇਹ ਜਿਹੜੀ ਲੌਕੇਟ ਲੱਗੀ ਆ, ਲੌਕੇਟ ਜਿਹੜੀ ਲੱਗੀ ਆ ਕਾਂਗਰਸ ਸਰਕਾਰ 'ਚ ਲੱਗੀ ਆ, ਲੇਕਿਨ ਹੁਣ ਦੇ ਮੌਜੂਦਾ ਐਮ ਸੀ ਦਾ ਕੋਈ ਵੀ ਇਹ 'ਤੇ ਧਿਆਨ ਨਹੀਂ ਹੈਗਾ।
ਜੀ।
ਉਧੜ ਖੁੱਦੜ ਹੋ ਗਈਆਂ ਪਰ ਲੇਬਲਿੰਗ ਨਹੀਂ ਕਿਤੇ ਵੀ ਕਰਵਾਈ ਹੈਗੀ।
ਤੇ ਇੱਕ ਹਰੀ ਜੀ, ਜਿਵੇਂ ਨਾ ਅੱਜ ਕੱਲ੍ਹ ਤੁਸੀਂ ਵੀ ਦੇਖਦੇ ਹੋ, ਤੁਸੀਂ ਵਿਚਰਦੇ ਹੋ, ਵਾਰਡ ਦੇ ਵਿੱਚ ਜਾ ਰਹੇ ਹੋ, ਹੈ ਨਾ, ਤੁਹਾਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗਦਾ। ਇੱਕ ਜਿਵੇਂ ਤੁਸੀਂ ਦੇਖੇ ਹੋਣਗੇ ਨਾਭੇ ਦੇ ਹਰ ਇੱਕ ਵਾਰਡਾਂ ਦੇ ਵਿੱਚ, ਤਕਰੀਬਨ ਹਰ ਇੱਕ ਵਾਰਡਾਂ ਦੇ ਵਿੱਚ ਗੇਟ ਲੱਗ ਚੁੱਕੇ, ਸਿਕਿਉਰਿਟੀ ਪਰਸ, ਜਿਵੇਂ ਬੱਚੇ ਨੇ, ਹੈ ਨਾ, ਆਪਣੀਆਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਬਹੁਤ ਬੁਰੇ ਹਾਲਾਤ ਹੋਏ ਪਏ ਨੇ, ਚੈਨੀਆਂ ਖੋਹ ਲੈਂਦੇ ਨੇ, ਕੋਈ ਮੋਬਾਈਲ ਖੋਹ ਲੈਂਦੇ, ਉਹਨਾਂ ਵਾਸਤੇ ਜਿਹੜੀ ਤੁਹਾਡੇ ਵਾਰਡ ਦੇ ਵਿੱਚ ਉਹ ਗੇਟ ਦਾ ਪ੍ਰਬੰਧ ਵੀ ਕੀਤਾ ਜਾਊਗਾ?
ਦੇਖੋ, ਵਾਰਡ ਦੇ ਵਿੱਚ ਗੇਟ ਦਾ ਤਾਂ ਇਹ ਤਾਂ ਹੀ ਮੌਜੂਦਾ ਐਮ ਸੀ ਨੇ ਕਦੇ ਸੁਪਨਾ ਵੀ ਨਹੀਂ ਲਿਆ ਜੀ ਇਹਨਾਂ ਕੰਮਾਂ ਵਾਸਤੇ।
ਹਾਂਜੀ, ਮੈਂ ਉਹੀ, ਤੁਸੀਂ ਆਪਣੇ ਕੰਮ ਦੱਸ ਦਿਓ ਕਿਹੜੇ ਕਿਹੜੇ ਕੰਮ ਕਰਨੇ।
ਵੀ ਵੀ ਆਪਣੇ ਮੁਹੱਲੇ ਨੂੰ, ਆਪਣੇ ਸੈਕਟਰ ਨੂੰ, ਆਪਣੇ ਨੂੰ ਸੇਫ ਕਿਵੇਂ ਰੱਖਣਾ।
ਜੀ।
ਸੇਫ ਤਾਂ ਹੀ ਉਹ ਆਪਣਾ ਹੀ ਚਮਕਾਈ ਜਾਂਦੇ ਨੇ।
ਹਾਂ, ਤੁਸੀਂ
ਉਹ ਕਦੇ ਕਦੇ ਉਹ ਇਸ ਉਹਦੇ ਵਿੱਚ ਆਉਂਦੇ ਨੇ, ਕਦੇ ਉਹਦੇ ਚ ਆਉਂਦੇ ਨੇ। ਇਹ ਚੱਕਵੇਂ ਚੁੱਲ੍ਹਿਆਂ ਦਾ ਵਜੂਦ ਅਸੀਂ ਦੇਖਿਆ ਜੀ, ਰੁਲ ਗਈ ਸੰਗਤ। ਮੈਂ ਆਉਣਾ ਜੇ ਮੈਂ ਸੰਗਤ ਮੈਨੂੰ ਇਸ ਤੇ ਜ਼ਿੰਮੇਵਾਰੀ ਤੇ ਮੈਨੂੰ ਪਹਿਰਾ ਦਿੰਦੀ ਆ, ਸੰਗਤ ਦੇ ਹਿੱਤ ਦੇ ਵਿੱਚ ਸਿਕਿਉਰਿਟੀ ਦਾ ਪਹਿਲਾਂ, ਸਿਕਿਉਰਿਟੀ ਤੋਂ ਬਾਅਦ, ਕਿਉਂਕਿ ਸਾਨੂੰ ਪਤਾ ਵੀ ਸਾਡੀ ਆ ਕੈਂਟ ਰੋਡ ਲੱਗਦੀ ਆ, ਇੱਥੇ ਬਹੁਤ ਰਾਤ ਨੂੰ ਸੁੰਨਾ ਏਰੀਆ, ਉਧਰੋਂ ਪੱਥਰਾਂ ਵਾਲੀ ਸੜਕ ਆ, ਇਹ ਨਾਮ ਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਨੇ, ਚੱਲਦੀਆਂ ਚੁਲਦੀਆਂ ਮੈਂ ਤਾਂ ਦੇਖੀਆਂ ਨਹੀਂ ਹੈਗੀਆਂ।
ਜੀ। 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 ਹਾਂ, ਤੁਸੀਂ ਮੈਂ ਉਹੀ ਤੁਹਾਡੇ ਜਿਹੜੇ ਕੰਮ, ਅਸੀਂ ਉਹੀ ਗੱਲ ਕਰ ਰਹੇ ਸੀ, ਅਸੀਂ ਨਾ ਨਾਭੇ ਦੇ ਵਿੱਚ ਹਰ ਇੱਕ ਵਾਰਡ 'ਚ ਜਾ ਰਹੇ ਹਾਂ, ਹਰ ਇੱਕ ਵਾਰਡ 'ਚ ਜਾਵਾਂਗੇ। ਅੱਜ ਤੇਈ ਨੰਬਰ ਵਾਰਡ 'ਚ ਅਸੀਂ ਪਹੁੰਚੇ ਹਾਂ, ਪਹਿਲਾਂ ਅਸੀਂ ਅਠਾਰਾਂ 'ਚ ਜਾ ਕੇ ਆਏ। ਤਾਂ ਉਹੀ ਮੈਂ ਤੁਹਾਨੂੰ ਪੁੱਛ ਰਿਹਾ ਵੀ ਜਿਹੜੇ ਤੁਹਾਡੇ ਕੰਮ ਹੋਣ ਵਾਲੇ ਨੇ, ਜਿਹੜੇ ਤੁਸੀਂ ਦੇਖੇ ਨੇ ਜਾਂ ਲੋਕਾਂ ਨੇ ਦੱਸਿਆ, ਉਹ ਕੰਮ ਦੀ ਗੱਲ ਕਰਦਾ ਸੀ ਮੈਂ ਤੁਹਾਡੇ ਨਾਲ।
ਤੁਸੀਂ ਜੀ ਸਾਡੇ ਮੇਰੇ ਕੰਮ ਤਾਂ ਜਿਹੜੇ ਹੋਣਗੇ ਜੀ ਉਹ ਸੰਗਤ ਵੀ ਦੇਖੂਗੀ, ਸੰਗਤ ਸੰਗਤ ਦੇਖਦੀ ਆ ਰਹੀ ਆ।
ਹਾਂਜੀ, ਉਹੀ ਉਹੀ ਹਾਂ।
ਮੈਂ ਤਾਂ ਗਰਾਊਂਡ ਜ਼ੀਰੋ ਤੇ ਕੰਮ ਕਰਦਾ।
ਹਾਂ ਜੀ।
ਆਹ ਲਾਹੌਰਾਂ ਗੇਟ ਬੱਸ ਸਟੈਂਡ ਦੇ ਵਿੱਚ ਪਬਲਿਕ ਬਾਥਰੂਮ ਬਣਿਆ ਹੋਇਆ ਜੀ, ਉਹ ਉਹਨੂੰ ਵੀ ਜਿੰਦੇ ਲਾਏ ਹੋਏ ਨੇ ਜੀ ਪਬਲਿਕ ਬਾਥਰੂਮ ਨੂੰ।
ਜੀ, ਬਣਿਆ ਹੋਇਆ। ਅੱਛਾ ਜੀ।
ਉਹ ਜਾ ਕੇ ਉਦੋਂ ਸੰਗਤ ਦੇ ਨਾਲ ਮੈਂ ਜਾ ਕੇ ਖੜਵਾਏ ਨੇ ਵੀ ਇਹ ਇੱਕ ਬਾਥਰੂਮ ਪੂਰੇ ਲਾਹੌਰਾਂ ਗੇਟ 'ਚ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਚੰਡੀਗੜ੍ਹ, ਮੋਹਾਲੀ, ਟਰਾਈ ਸਿਟੀ, ਦਿੱਲੀ, ਹਰੇਕ ਮਾਰਕੀਟ ਦੇ ਵਿੱਚ ਪਬਲਿਕ ਬਾਥਰੂਮ ਹੈਗੇ ਨੇ।
ਜੀ।
ਮੋਤੀ ਬਾਗ ਤੇਈ ਨੰਬਰ ਵਾਰਡ ਦੇ ਵਿੱਚ ਘੱਟੋ ਘੱਟ ਵੀ ਦੋ ਤੋਂ ਤਿੰਨ ਜਾਂ ਚਾਰ ਬਾਥਰੂਮ ਬੀਬੀਆਂ ਦੇ ਔਰ ਭਰਾਵਾਂ ਦੇ ਉਹ ਨਵੇਂ ਬਣਾਏ ਜਾਣਗੇ ਜੀ।
ਨਵੇਂ ਬਣਾਏ ਜਾਣਗੇ। ਜੀ।
ਉਸ ਤੋਂ ਬਾਅਦ ਆਹ ਸੜਕ ਹੈ ਜੀ, ਇਹ ਸੜਕ ਲਾਹੌਰਾਂ ਗੇਟ ਤੋਂ ਚੌਧਰੀ ਮਾਜਰੇ ਨੂੰ ਜਾਂਦੀ ਆ। ਇਹਦੇ ਉੱਤੇ ਹੁੱਲੜਬਾਜ਼ ਇੰਨੇ ਨੇ ਕੋਈ ਹਿਸਾਬ ਨਹੀਂ। ਜਦੋਂ ਕਿ ਪੁਰਾਣੇ ਐਮ ਸੀ ਦੀ ਵੀ ਦੁਕਾਨ ਉੱਥੇ ਹੀ ਹੈ ਤੇ ਮੇਰੀ ਵੀ ਦੁਕਾਨ ਉੱਥੇ ਹੀ ਆ। ਮੈਂ ਇੱਥੋਂ ਹੁੱਲੜਬਾਜ਼ਾਂ ਨੂੰ ਰੋਕਦਾ, ਇੱਥੇ ਸਪੀਡ ਬ੍ਰੇਕਰ ਲੱਗੇ ਜਾਣਗੇ ਜੀ।
ਜੀ।
ਸਪੀਡ ਬ੍ਰੇਕਰ ਲਾਉਣ ਦੇ ਨਾਲ ਨਾਲ ਲਾਅ ਐਂਡ ਆਰਡਰ we maintain ਰੱਖਿਆ ਜਾਊਗਾ।
ਜੀ ਹਾਂ।
ਜਿਹੜੇ ਸੀਵਰੇਜ ਦੇ ਮਲ ਮੂਤਰ ਦੀ ਜਿਹੜਾ ਪਾਣੀ ਦੀ ਦੱਸਿਆ ਉਹ ਹੋਏਗਾ। ਸਟਰੀਟ ਲਾਈਟ ਜਿਹੜੀ ਹੁਣ ਤੱਕ ਇੱਕ ਬੜਾ ਅਹਿਸਾਨ ਜਿਹਾ ਕੀਤਾ ਜਾਂਦਾ ਵੀ ਹਾਂ ਜੀ ਅਸੀਂ ਲਾਈਟਾਂ ਲਾਤੀਆਂ ਜੀ, ਲਾਈਟਾਂ ਅੱਜ ਲਾਤੀਆਂ ਜੀ, ਵੀਡੀਓ ਬਣ ਗਈ, ਤੀਜੇ ਦਿਨ ਖਰਾਬ ਹੋ ਜਾਂਦੀਆਂ ਨੇ।
ਹੂੰ। ਹੂੰ। ਜੀ।
ਉਹ ਵਧੀਆ ਕੁਆਲਿਟੀ ਦੀਆਂ ਹੋਣਗੀਆਂ ਜੀ, ਵਧੀਆ ਕੁਆਲਿਟੀ ਦਾ ਹਰੇਕ ਘਰ ਦੇ ਵਿੱਚ।
ਜੀ।
ਅੱਛਾ, ਬਾਹਲੀ ਦੂਰ ਨਾ ਜਾਓ ਜੀ, ਪੀਣ ਵਾਲੇ ਪਾਣੀ ਦੀ ਮੋਟਰ ਸੜ ਗਈ, ਪੰਜ ਪੰਜ ਸੱਤ ਸੱਤ ਦਿਨ ਮਹੱਲੇ 'ਚ ਪਾਣੀ ਨਹੀਂ ਆਉਂਦਾ,
ਹੂੰ। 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 ਇਹ ਮੇਰਾ ਅਗਲਾ ਸਵਾਲ ਸੀ, ਤੁਸੀਂ ਪਹਿਲਾਂ ਹੀ ਆਪ ਹੀ ਕਹਿਤਾ, ਚਲੋ ਠੀਕ ਹੈ ਜੀ।
ਸਪੇਅਰ ਮੋਟਰ ਨਹੀਂ ਹੈਗੀ ਇਹਨਾਂ ਕੋਲ। ਇਹ ਨਾਲ ਮੈਂ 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 ਕੋਈ ਵੱਡਾ ਨਹੀਂ ਹੈਗਾ ਜੀ।
ਚਲੋ ਉਹਨਾਂ ਉਹ ਬੀਤ ਚੁੱਕਿਆ, ਜੋ ਉਹ ਜੋ ਉਹਨਾਂ ਦਾ ਸੀਗਾ ਉਹ ਬੀਤ ਚੁੱਕਿਆ। ਇਸੀ ਕਰਕੇ ਅਸੀਂ ਲੋਕਾਂ 'ਚ ਜਾਗਰੂਕ ਉਹੀ ਗੱਲ ਕਰਨਾ ਚਾਹੁੰਦੇ ਹਾਂ ਵੀ ਨਵੇਂ ਜਿਹੜੇ ਕੈਂਡੀਡੇਟ ਖੜੇ ਹੋ ਰਹੇ ਨੇ, ਉਹ ਉਹਨਾਂ ਦੀ ਸੋਚ ਪ੍ਰਤੀ, ਤਾਂ ਹੀ ਅਸੀਂ ਤੁਹਾਡੇ ਨਾਲ ਵਿਚਾਰ ਕਰ ਰਹੇ ਹਾਂ।
ਇੱਕ ਮੋਟਰ ਦੇਖੋ, ਮਸ਼ੀਨ ਆ, ਮਸ਼ੀਨ ਚੱਲੂਗੀ, ਖਰਾਬ ਹੋਊਗੀ, ਸੜੂਗੀ।
ਜੀ। ਹੋਊਗੀ। ਜੀ।
ਇੱਕ ਦਿਨ ਦੇ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਊਗਾ।
ਜੀ।
ਸਪੇਅਰ ਮੋਟਰ ਪਹਿਲਾਂ ਰੱਖੀ ਜਾਊਗੀ।
ਜੀ।
ਜੇ ਖੁਦਾ ਨਾ ਖਾਸਤਾ ਉਹ ਮੋਟਰ ਸੜਦੀ ਆ ਤਾਂ ਉਹਦੀ ਥਾਂ ਤੇ ਸਪੇਅਰ ਮੋਟਰ ਪਾ ਕੇ ਸੰਗਤ ਨੂੰ ਦੁਖੀ ਨਹੀਂ ਕੀਤਾ ਜਾਊਗਾ।
ਜੀ।
ਸੰਗਤ ਦੇਖੋ ਇੱਕ ਦਿਨ ਦਾ ਟਾਈਮ ਲੱਗਦਾ ਉਹਨੂੰ ਕੱਢ ਕੇ ਪਾਉਣ ਦਾ, ਠੀਕ ਹੈ ਜੀ।
ਹਾਂ, ਚਲੋ ਠੀਕ ਹੈ ਤੁਹਾਡੀ ਗੱਲ। ਹਾਂ
ਇਹ ਉਹਨੂੰ ਮਹੀਨਾ ਮਹੀਨਾ ਲਟਕਾ ਕੇ ਸੰਗਤ ਦਾ ਰੋਣਾ ਕੱਢ ਦਿੰਦੇ ਨੇ। ਪੀਣ ਵਾਲੇ ਪਾਣੀ ਦਾ ਪ੍ਰਬੰਧ ਵਧੀਆ ਹੋਊਗਾ, ਸਟਰੀਟ ਲਾਈਟ ਦਾ ਹੋਊਗਾ, ਸਿਕਿਉਰਿਟੀ ਦਾ ਹੋਊਗਾ, ਡਿਸਪੈਂਸਰੀ ਦਾ ਕਰਾਂਗੇ ਤੇ ਹੋਰ ਸੰਗਤ ਜੋ ਜੋ ਸੁਝਾਅ ਦਊਗੀ ਉਹ ਕਰਾਂਗੇ।
ਜੀ। ਜੀ। ਜੀ।
ਲੇਕਿਨ ਸਭ ਤੋਂ ਪਹਿਲਾਂ ਤਾਂ ਮਲ ਮੂਤਰ ਦਾ ਪੀਣ ਵਾਲਾ ਪਾਣੀ ਦੇ ਨਾਲ ਨਾਲ ਮਲ ਮੂਤਰ ਦਾ ਪਾਣੀ ਜਿਹੜਾ ਸਾਡੀਆਂ ਗਲੀਆਂ ਦੇ ਵਿੱਚ ਆਉਂਦਾ, ਉਹਦਾ ਕਾਰਨ ਮੈਨੂੰ ਪਤਾ, ਉਹਦਾ ਹੱਲ ਸਭ ਤੋਂ ਪਹਿਲ ਦੇ ਆਧਾਰ ਤੇ ਹੋਊਗਾ।
ਉਹ ਕਰ ਜੀ ਉਹ ਜੀ।
ਦੋਸਤੋ, ਤੁਸੀਂ ਵਾਰਡ ਨੰਬਰ ਤੇਈ ਦੇ ਜੋ ਕਿ ਉਮੀਦਵਾਰ ਨੇ ਹਰਵਿੰਦਰ ਜੀ, ਉਹਨਾਂ ਦੀ ਗੱਲਬਾਤ ਸੁਣੀ ਹੈ। ਕਮੈਂਟ ਬਾਕਸ 'ਚ ਸਾਨੂੰ ਜ਼ਰੂਰ ਦੱਸਿਓ, ਆਪਣੇ ਵਿਚਾਰ ਦਿਓ, ਕਮੈਂਟ ਕਰਕੇ ਦਿਓ ਵੀ ਜੋ ਹਰੀ ਜੀ ਦੀ ਸੋਚ ਹੈ, ਜੋ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਵਾਰਡ ਪ੍ਰਤੀ ਆਹ ਕੰਮ ਕਰਨੇ ਨੇ। ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ ਟੀਵੀ, ਰਮਨ ਭਾਟੀਆ ਦੀ ਇਹ ਖਾਸ ਰਿਪੋਰਟ ਕੈਮਰਾਮੈਨ ਨਿਰਮਲ ਸੰਧੂ ਦੇ ਨਾਲ।